ਮੰਤਰੀ ਬਾਦਲ ਸਾਹਿਬ ਨੇ ਵੀ ਕੁਝ ਸ਼ਬਦ ਗਏ ਬਾਦਲ ਸਾਹਿਬ ਨੇ ਕਿਹਾ ਕਿ ਸਾਡੇ ਦਿਲ ਚ ਦਮਦਿਮਿਤਕਸਾਲ ਦਾ ਪੂਰਾ ਰਸੂਖ ਹੈ ਅਸੀਂ ਇਹਨੂੰ ਚਲਦੀ ਫਿਰਦੀ ਯੂਨੀਵਰਸਿਟੀ ਸਮਝਦੇ ਹਾਂ ਸੰਤਾਂ ਦੀ ਯਾਦਗਾਰ ਚ ਕੁਝ ਵੀ ਮੰਗਣ ਟਕਸਾਲ ਦੇ ਮੁਖੀ ਅਸੀਂ ਦਿਆਂਗੇ ਕੋਈ ਸੰਗੀਤ ਦਾ ਵਿਦਿਆਲਾ ਚਾਹਣ ਕਿਸੇ ਕਾਲਜ ਦਾ ਨਾਮ ਬਦਲ ਕੇ ਸੰਤ ਕਰਤਾਰ ਸਿੰਘ ਜੀ ਦੇ ਦਮਦਿਮਿਤਕਸਾਲ ਦੇ ਨਾਮ ਤੇ ਚਾਹੁੰਦੇ ਹੋਣ ਜੋ ਇਹਨਾਂ ਦੀ ਇੱਛਾ ਹੈ ਮੰਗਣ ਸਟੇਜ ਤੋਂ ਮੈਂ ਸਟੇਜ ਤੋਂ ਪੂਰੀ ਕਰਨ ਦਾ ਐਲਾਨ ਕਰਾਂਗਾ ਇਸ ਗੱਲ ਤੇ ਅਕਾਲੀਆਂ ਨੇ ਜਕਾਰੇ ਵੀ ਛੱਡੇ ਅਖੀਰ 'ਚ ਇਕੱਲੇ ਇਕੱਲੇ ਸੰਪਰਦਾ ਇਕੱਲੇ ਇਕੱਲੇ ਮੁਖੀ ਦਾ ਸ਼ੁਕਰਾਨਾ ਕੀਤਾ ਬਹੁਤ ਸੁੰਦਰ ਜ਼ਬਾਨ 'ਚ ਸੰਤ ਜਨਾਇਲ ਸਿੰਘ ਨੇ ਕਾਗਜ਼ ਤੇ ਨੋਟ ਨਹੀਂ ਕੀਤਾ ਸੀ ਉਹਨਾਂ ਨੇ ਕਿ ਕੌਣ ਕੌਣ ਆਏ ਨੇ ਜ਼ਬਾਨੀ ਯਾਦ ਸੀ ਸਭ ਕੁਝ ਪਤਾ ਸੀ ਅਖੀਰ 'ਚ ਇਹ ਕਹਿਣ ਲੱਗੇ ਕਿ ਸ਼ੁਕਰਾਨਾ ਮੁੱਖ ਮੰਤਰੀ ਪ੍ਰਕਾਸ਼ ਮਾ ਬਾਦਲ ਜੀ ਦਾ ਜਿਹੜੇ ਇੱਥੇ ਆਏ ਵੀ ਸਾਡੇ ਦੁੱਖ ਚ ਸ਼ਰੀਕ ਹੋਏ ਨਾਲੇ ਇਹਨਾਂ ਨੇ ਇਹ ਵੀ ਆਖਿਆ ਕਿ ਜੋ ਅਸੀਂ ਮੰਗਾਂਗੇ ਉਹ ਹੀ ਦੇਣਗੇ ਮੈਂ ਇਸ ਦਸਤਾਰਬੰਦੀ ਦੇ ਮੌਕੇ ਤੇ ਇਹਨਾਂ ਨੂੰ ਇਹ ਦੱਸਣਾ ਮناسب ਸਮਝਦਾ ਕਿ ਇਹ ਟਕਸਾਲ ਮੰਗਤਿਆਂ ਦੀ ਟਕਸਾਲ ਨਹੀਂ ਇਹ ਦਸਮ ਪਾਸ਼ਾ ਦੀ ਟਕਸਾਲ ਹੈ ਬਾਬਾ ਦੀਪ ਸਿੰਘ ਜੀ ਦੀ ਟਕਸਾਲ ਹੈ ਜੋ ਅਸੀਂ ਮੰਗਦੇ ਆ ਉਹ ਅਸੀਂ ਦਸਮ ਪਾਸ਼ਾ ਦੇ ਚਰਨਾਂ ਚ ਮੰਗਦੇ ਆ ਕੀ ਬਾਤ ਹੈ ਹਾਂ ਜੇ ਬਾਦਲ ਸਾਹਮਣੇ ਕਦੀ ਲੋੜ ਪਵੇ ਸਾਡੀ ਸਾਡੇ ਟਕਸਾਲ ਦੀ ਇਹ ਇੱਥੇ ਆ ਕੇ ਮੰਗਣ ਮੈਂ ਵਾਦਾ ਕਰਦਾ ਕਿ ਅਸੀਂ ਕੀ ਕੀ ਬਾਤ ਕੀ ਹੁੰਦਾ ਹੈ ਇਹ ਪਹਿਲੀ ਸਪੀਚ ਹੈ ਬਤੌਰ ਮੁਖੀ ਹਾਂ ਜੀ ਪ੍ਰੈਸ ਵਾਲਿਆਂ ਚ ਹਲਚਲ ਹੋਣ ਲੱਗੀ ਸਾਡੇ ਸਾਰਿਆਂ ਚ ਹਲਚਲ ਹੋਣੀ ਬਈ ਇਹ ਤਾਂ ਨਹੀਂ